ਦੋਹਾਂ ਨੂੰ ਮਿਲਾਉਣ ਲਈ ਇੱਕ ਬੂਹਾ ਲਾ ਦਿੱਤਾ। ਉਸ ਬੂਹੇ ਵਿੱਚ ਦੀ ਗੱਡ ਤਾਂ ਨਹੀਂ ਸੀ ਲੰਘ ਸਕਦੀ, ਪਰ ਤੂੜੀ ਦੀ ਪੰਡ ਲੈ ਕੇ ਆਦਮੀ ਲੰਘ ਸਕਦਾ ਸੀ। ਉਸ ਬੂਹੇ ਉੱਤੇ ਡਿਉਢੀ ਛੱਤ ਕੇ ਉਸ ਉੱਤੇ 6-7 ਮੰਜੇ ਡਹਿਣ ਜੋਗਾ ਚੁਬਾਰਾ ਪਾ ਦਿੱਤਾ। ਉਸ ਦੇ ਨਾਲ ਇੱਕ ਖੁੱਲ੍ਹਾ ਸਾਰਾ ਕੱਚਾ ਕੋਠਾ ਛੱਤ ਦਿੱਤਾ, ਜੋ ਸਿਆਲ ਵਿੱਚ ਮਾਲ ਬੰਨ੍ਹਣ ਦੇ ਕੰਮ ਆਉਂਦਾ। ਬਾਹਰਲੇ ਵੱਡੇ ਬੂਹੇ ਲਾਗੇ ਛੱਤੀ ਹੋਈ ਬੈਠਕ ਦੀ ਗੁੱਠ ਤੋਂ ਉਹ ਕੰਧ ਕੱਢੀ ਸੀ, ਜੋ ਸਾਰੀ ਹਵੇਲੀ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਸੀ। ਪਹਿਲਾਂ ਬੈਠਕ ਦੇ ਦੋ ਬੂਹੇ ਸਨ, ਇੱਕ ਬਾਹਰ ਸਾਂਝੇ ਰਾਹ ਵਿੱਚ ਖੁੱਲ੍ਹਦਾ ਸੀ ਤੇ ਇੱਕ ਘਰ ਵਿੱਚ। ਹੁਣ ਉਸ ਨੂੰ ਇੱਕ ਬੂਹਾ ਹੋਰ ਲਾ ਦਿੱਤਾ, ਜੋ ਬਾਹਰ ਦੀ ਪਸ਼ੂਆਂ ਵਾਲੀ ਹਵੇਲੀ ਵਿੱਚ ਖੁੱਲ੍ਹਦਾ ਸੀ। ਉਸ ਵਿੱਚ ਇੱਕ ਛੋਟਾ ਮੇਜ਼, ਚਾਰ ਕੁਰਸੀਆਂ ਤੇ ਤਿੰਨ ਚਾਰ ਮੰਜੇ ਹਰ ਵੇਲੇ ਡੱਠੇ ਰਹਿੰਦੇ। ਆਏ ਗਏ ਦੇ ਬੈਠਣ ਵਾਸਤੇ ਉਹ ਚੰਗੀ ਨਿਵੇਕਲੀ ਥਾਂ ਬਣ ਗਈ ਸੀ। ਲੱਖਾ ਸਿੰਘ ਨੂੰ ਵਿਰਸੇ ਵਿੱਚ 80 ਘੁਮਾਂ ਜ਼ਮੀਨ ਮਿਲੀ ਸੀ, ਜੋ ਅੱਜ ਦੀ ਗਿਣਤੀ ਮੁਤਾਬਕ ਲਗਭਗ 66 ਏਕੜ ਜਾਂ ਕਿੱਲੇ ਬਣਦੀ ਹੈ। ਉਸ ਵਿੱਚੋਂ 50 ਘੁਮਾਂ ਨੂੰ ਨਹਿਰ ਦਾ ਪਾਣੀ ਪੈਂਦਾ ਸੀ, ਬਾਕੀ ਦੀ 20 ਘੁਮਾਂ ਬਰਾਨੀ ਸੀ ਤੇ 10 ਘੁਮਾਂ ਰੋਹੀ ਵਾਲੇ ਖੂਹ ਉੱਤੇ। ਤਰਨ ਤਾਰਨ ਤੋਂ ਕਸੂਰ ਨੂੰ ਜਾਣ ਵਾਲੀ ਰੋਹੀ ਦੇ ਕੰਢੇ ਉੱਤੇ ਕਿਤੇ-ਕਿਤੇ ਖੂਹਾਂ ਦਾ ਪਾਣੀ ਮਿੱਠਾ ਸੀ, ਜੋ ਖੇਤੀ ਵਾਸਤੇ ਵਰਤਿਆ ਜਾ ਸਕਦਾ ਸੀ। ਵਰਨ ਪਿੰਡ ਦੇ ਰਕਬੇ ਵਿੱਚ ਰੋਹੀ ਦੇ ਕੰਢੇ ਉੱਤੇ ਦੋ ਖੂਹ ਵਗਦੇ ਸਨ, ਬਾਕੀ ਸਭ ਧਰਤੀ ਦਾ ਪਾਣੀ ਖਾਰਾ ਸੀ। ਇਸੇ ਵਾਸਤੇ ਉਹਨਾਂ ਇਲਾਕੇ ਨੂੰ ਖਾਰਾ ਮਾਝਾ ਕਹਿੰਦੇ ਸਨ। ਰੋਹੀ ਉਤਲੇ ਦੋਵੇਂ ਖੂਹ ਧੰਨਾ ਸਿੰਘ, ਬੱਗਾ ਸਿੰਘ ਦੇ ਬਾਪ ਮੱਲ ਸਿੰਘ ਨੇ ਲਾਏ ਸਨ, ਪਰ ਉਹ ਦੋਵੇਂ ਉਹਦੇ ਇਕੱਲੇ ਦੇ ਨਹੀਂ ਸਨ। ਦੋਹਾਂ ਵਿੱਚ ਤੀਜਾ ਹਿੱਸਾ ਗੁਆਂਢੀ ਜ਼ਿਮੀਂਦਾਰਾਂ ਝੰਡਾ ਸਿੰਘ ਤੇ ਬੁੱਧ ਸਿੰਘ ਦਾ ਸੀ। ਧੰਨਾ ਸਿੰਘ ਬੱਗਾ ਸਿੰਘ ਵੱਖ ਹੋਏ ਤਾਂ ਦੋਹਾਂ ਨੇ ਇੱਕ ਇੱਕ ਖੂਹ ਲੈ ਲਿਆ। ਪਿੰਡ ਤੋਂ ਬਿਲਕੁਲ ਚੜ੍ਹਦੇ ਪਾਸੇ ਦਾ ਬੋਹੜ ਵਾਲਾ ਖੂਹ ਬੱਗਾ ਸਿੰਘ ਦੇ ਹਿੱਸੇ ਆਇਆ। ਦੂਸਰਾ ਖੂਹ ਉਸ ਤੋਂ ਦੱਖਣ ਦੇ ਪਾਸੇ 300 ਕਰਮਾਂ ਦੀ ਵਿੱਥ ਉੱਤੇ ਸੀ। ਬੱਗਾ ਸਿੰਘ ਵਾਲੇ ਖੂਹ ਵਿੱਚ ਹਿੱਸੇਦਾਰ ਝੰਡਾ ਸਿੰਘ ਸੀ। ਝੰਡਾ ਸਿੰਘ ਪਿੱਛੋਂ ਉਸ ਦਾ ਪੁੱਤਰ ਨੱਥਾ ਸਿੰਘ ਮਾਲਕ ਬਣਿਆ। ਉਹ ਲੱਖਾ ਸਿੰਘ ਨਾਲੋਂ ਲਗਭਗ 23 ਸਾਲ ਵੱਡਾ ਸੀ। ਬੋਹੜ ਵਾਲੇ ਖੂਹ ਵਿੱਚ ਨੱਥਾ ਸਿੰਘ ਦਾ ਤੀਜਾ ਹਿੱਸਾ ਸੀ, ਪਰ ਜ਼ਮੀਨ ਉਹਦੀ ਨਾਲ ਲੱਗਵੀਂ 7 ਘੁਮਾਂ ਸੀ। ਇੱਕ ਇੱਕ ਦੋ ਦੋ ਘੁਮਾਂ ਕੁਝ ਹੋਰ ਜ਼ਿਮੀਂਦਾਰਾਂ ਦੀ ਵੀ ਨੇੜੇ ਹੈਗੀ ਸੀ, ਪਰ ਉਹਨਾਂ ਦਾ ਖੂਹ ਵਿੱਚ ਹਿੱਸਾ ਹੈ ਨਹੀਂ ਸੀ। ਲੱਖਾ ਸਿੰਘ 6 ਕੁ ਮਹੀਨੇ ਕਸੂਰ 9ਵੀਂ ਜਮਾਤ ਵਿੱਚ ਪੜ੍ਹਦਾ ਰਿਹਾ ਸੀ। ਉੱਥੋਂ ਉਹ ਅੰਗਰੇਜ਼ੀ ਪੜ੍ਹਾਉਣ ਵਾਲੇ ਮਾਸਟਰ ਦੇ ਹੱਥੋਂ ਤੰਗ ਆ ਕੇ ਹਟ ਗਿਆ ਸੀ। ਪਰ ਉਹਨਾਂ 6 ਮਹੀਨਿਆਂ ਵਿੱਚ ਲੱਖਾ ਸਿੰਘ ਦੀ ਦੋਸਤੀ ਇੱਕ ਸ਼ਾਹੂਕਾਰ ਦੇ ਪੁੱਤਰ ਧੰਨੇ ਸ਼ਾਹ ਨਾਲ ਹੋ ਗਈ, ਜਿਹੜੀ ਦੋਸਤੀ ਉਮਰ ਭਰ ਹੀ ਨਿਭ ਗਈ। ਧੰਨੇ ਸ਼ਾਹ ਦਾ ਪਿਤਾ ਪੁਰਖੀ ਕਿੱਤਾ ਸ਼ਾਹੂਕਾਰਾ ਸੀ। ਉਹਨਾਂ ਦਾ ਵਾਹ ਪਿੰਡ ਦੇ ਛੋਟੇ ਜ਼ਿਮੀਂਦਾਰਾਂ ਨਾਲ ਸੀ।
ਧੰਨੇ ਸ਼ਾਹ ਆਪਣੇ ਪਿਤਾ ਨਾਲੋਂ ਵੀ ਵੱਧ ਨਿਕਲਿਆ। ਰਕਮ ਉਧਾਰ ਦੇ ਕੇ ਪੈਸੇ ਤੋਂ ਪੈਸਾ ਵਧਾਉਣ ਦੇ ਹੁਨਰ ਵਿੱਚ ਉਹ ਪੂਰਾ ਉਸਤਾਦ ਸਾਬਤ ਹੋਇਆ। ਆਪਣੇ ਹੁਨਰ ਦੇ ਕੁਝ ਗੁਰ ਉਹਨੇ ਲੱਖਾ ਸਿੰਘ ਨੂੰ ਵੀ ਸਮਝਾ ਦਿੱਤੇ। ਧੰਨੇ ਸ਼ਾਹ ਤੇ ਲੱਖਾ ਸਿੰਘ ਦਾ ਇੱਕ ਦੂਜੇ ਦੇ ਘਰ ਆਉਣ ਜਾਣ ਸੀ। ਇੱਕ ਦਿਨ ਧੰਨੇ ਸ਼ਾਹ ਨੇ ਬੋਹੜ ਵਾਲੇ ਖੂਹ ਉੱਤੇ ਫਿਰਦਿਆਂ ਕਿਹਾ, "ਵੇਖ ਸਰਦਾਰ ਲੱਖਾ ਸਿਆਂ, ਅਸੀਂ ਵਿਆਜੜੀਏ ਲੋਕ ਪੈਸੇ ਦੇ ਪੁੱਤ ਹੁੰਦੇ ਆਂ। ਵਕੀਲਾਂ ਵਾਂਗ ਅਸੀਂ ਕਿਸੇ ਨੂੰ ਮੁਫ਼ਤ ਸਲਾਹ ਵੀ ਨਹੀਂ ਦਿੰਦੇ। ਸਾਡੇ ਪੇਸ਼ੇ ਵਾਲਿਆਂ ਬਾਰੇ ਕਈ ਲਤੀਫ਼ੇ ਮਸ਼ਹੂਰ ਹਨ।" ਕੋਈ ਸ਼ਾਹੂਕਾਰ ਧੁੱਪੇ ਖੜ੍ਹਾ ਕੁਝ ਸੋਚ ਰਿਹਾ ਸੀ। ਕਿਸੇ ਭਲੇ ਲੋਕ ਨੇ ਕਿਹਾ, "ਸ਼ਾਹ ਜੀ, ਧੁੱਪੇ ਖੜ੍ਹੇ ਹੋ, ਛਾਵੇਂ ਹੋ ਜਾਓ।" ਸ਼ਾਹ ਨੇ ਝੱਟ ਜਵਾਬ ਦਿੱਤਾ, "ਦੱਸ ਕੀ ਦੇਵੇਂਗਾ?" ਸੋ ਅਸੀਂ ਤਾਂ ਆਪਣੇ ਆਰਾਮ ਵਾਸਤੇ ਵੀ ਧੁੱਪਿਓਂ ਛਾਵੇਂ ਹੋਣ ਦੀ ਮਜ਼ਦੂਰੀ ਦੂਸਰੇ ਤੋਂ ਵਸੂਲ ਕਰਨ ਦੇ ਚਾਹਵਾਨ ਹੁੰਦੇ ਆਂ, ਪਰ ਤੂੰ ਯਾਰ ਬੇਲੀ ਏਂ, ਤੈਨੂੰ ਮਸ਼ਵਰਾ ਮੁਫ਼ਤ। ਧੰਨੇ ਸ਼ਾਹ, ਇਸ ਮੁਫ਼ਤ ਮਸ਼ਵਰੇ ਵਿੱਚੋਂ ਵੀ ਤੂੰ ਕੁਝ ਦਾਅ ਮਾਰੀ ਕਰਨ ਦੀ ਵਿਉਂਤ ਸੋਚ ਲਈ ਹੋਣੀ ਏ। ਲੱਖਾ ਸਿੰਘ ਨੇ ਅੱਗੋਂ ਉਸੇ ਤਰ੍ਹਾਂ ਹਾਸੇ ਦੇ ਰੌਂ ਵਿੱਚ ਕਿਹਾ, "ਫਿਰ ਜਾਣਦਾ ਏਂ, ਅਸੀਂ ਆਪਣਾ ਪਿਤਾ ਪੁਰਖੀ ਸੁਭਾਅ ਤਾਂ ਬਦਲ ਨਹੀਂ ਲੈਣਾ, ਜਿਸ ਵਿੱਚ ਸਾਡਾ ਆਪਣਾ ਭਲਾ ਨਾ ਹੋਵੇ। ਅਸੀਂ ਐਸੀ ਵਿਉਂਤ ਸੋਚੀ ਈ।" "ਕਿਉਂ?" "ਵਿਆਜੜੀਏ ਤੋਂ ਐਸੀ ਆਸ ਰੱਖਣੀ ਹੀ ਨਹੀਂ ਚਾਹੀਦੀ, ਪਰ ਇਸ ਗੋਂਦ ਵਿੱਚ ਤੇਰਾ ਵੀ ਭਲਾ ਏ, ਨਿਰਾ ਮੇਰਾ ਈ ਨਹੀਂ।" "ਮੇਰਾ ਭਲਾ ਹੋਵੇ ਭਾਵੇਂ ਨਾ, ਧੰਨੇ ਸ਼ਾਹ, ਤੂੰ ਆਪਣੇ ਭਲੇ ਦੀ ਦੱਸ। ਅਸੀਂ ਤਾਂ ਯਾਰ ਦਾ ਭਲਾ ਸੋਚ ਕੇ ਖੁਸ਼ ਹੋਣ ਵਾਲੇ ਆਂ।" ਲੱਖਾ ਸਿੰਘ ਨੇ ਬੜੇ ਖੁੱਲ੍ਹੇ ਦਿਲ ਨਾਲ ਕਿਹਾ। "ਤਾਂਹੀਏਂ ਲੱਖਾਂ-ਪਤੀ ਬਣ ਜਾਂਦੇ ਨੇ ਕਿ ਦੁਨੀਆਂ ਵਿੱਚ ਜਿਉਣਾ ਚਾਹੁੰਦੇ ਹੋ ਤਾਂ ਪਹਿਲਾਂ ਆਪਣਾ ਭਲਾ ਸੋਚੋ, ਦੂਜੇ ਨੂੰ ਮਾਰੋ ਗੋਲੀ। ਹਮੇਸ਼ਾ ਦੂਜਿਆਂ ਦੇ ਖੰਡਰਾਂ ਉੱਤੇ ਆਪਣੇ ਮਹਿਲ ਉਸਾਰਨ ਦੀ ਚਿੰਤਾ ਕਰੋ। ਹਾਂ, ਤੁਹਾਡੇ ਭਲੇ ਨਾਲ ਮੱਲੋ-ਮੱਲੀ ਕਿਸੇ ਦਾ ਭਲਾ ਹੋ ਜਾਵੇ ਤਾਂ ਫਿਰ ਸਬਰ ਸ਼ੁਕਰ ਕਰਕੇ ਸਹਿ ਜਾਵੋ।" ਇਹਨਾਂ ਸ਼ਬਦਾਂ ਰਾਹੀਂ ਧੰਨੇ ਸ਼ਾਹ ਨੇ ਆਪਣੇ ਪੇਸ਼ੇ ਦੀ ਸਹੀ ਤਸਵੀਰ ਖਿੱਚ ਦਿੱਤੀ। "ਮੰਨ ਲਿਆ, ਭੁਲੇਖਾ ਤਾਂ ਮੈਨੂੰ ਅੱਗੇ ਵੀ ਕੋਈ ਨਹੀਂ ਸੀ ਤੇਰੇ ਬਾਰੇ, ਪਰ ਇਸ ਸਾਫ਼ ਗੋਈ ਵਾਸਤੇ ਸ਼ੁਕਰੀਆ। ਹੁਣ ਤੂੰ ਆਪਣੀ ਨਸੀਹਤ ਬਾਰੇ ਕਹਿ ਕੁਝ।" ਲੱਖਾ ਸਿੰਘ ਅਸਲੀ ਗੱਲ ਬਾਰੇ ਛੇਤੀ ਜਾਣਨਾ ਚਾਹੁੰਦਾ ਸੀ। "ਬਰਖ਼ੁਰਦਾਰ, ਜ਼ਰਾ ਗੌਰ ਨਾਲ ਸੁਣ।" ਧੰਨੇ ਸ਼ਾਹ ਨੇ ਬਜ਼ੁਰਗਾਂ ਵਾਂਗ ਲੱਖਾ ਸਿੰਘ ਦੀ ਕੰਡ ਉੱਤੇ ਸੱਜੇ ਹੱਥ ਦਾ ਥਾਪੜਾ ਦਿੰਦਿਆਂ ਕਿਹਾ। "ਅਰਸ਼ਾਦ ਫ਼ਰਮਾਈਏ, ਉਸਤਾਦੇ ਮਨ, ਬੰਦਾ ਹਾਜ਼ਰ ਹੈ।" ਲੱਖਾ ਸਿੰਘ ਉਸ ਵੇਲੇ ਇਉਂ ਮਹਿਸੂਸ ਕਰ ਰਿਹਾ ਸੀ ਜਿਵੇਂ ਉਰਦੂ ਪੜ੍ਹਾਉਣ ਵਾਲੇ ਉਸਤਾਦ ਫ਼ਖ਼ਰੁੱਦੀਨ ਦੇ ਸਾਹਮਣੇ ਖੜ੍ਹਾ ਹੋਵੇ। "ਇਸ ਖੂਹੀ ਉੱਤੇ ਤੁਹਾਡੀ ਕਿੰਨੀ ਜ਼ਮੀਨ ਏ?" ਸਕੂਲ ਦਾ ਨਾਟਕ ਛੱਡ ਕੇ ਧੰਨੇ ਸ਼ਾਹ ਅਸਲ ਗੱਲ ਵੱਲ ਆ ਗਿਆ। "10 ਕੁਮਾਂ।" ਖੂਹ ਵਿੱਚ ਤੀਜਾ ਹਿੱਸਾ ਏ ਅਮਲੀ ਨੱਥਾ ਸਿੰਘ ਦਾ। "ਹਾਂ।" "ਅਮਲੀ ਦੀ ਜ਼ਮੀਨ ਕਿੰਨੀ ਏ ਇੱਥੇ?" "ਆਹ ਖਾਡੇ ਤੋਂ ਲੱਗ ਕੇ ਪਹਾੜ ਵੱਲ ਨੂੰ ਸਿੱਧੀ ਪੱਤੀ, 7 ਕੁਮਾਂ।" "ਬੱਸ, ਇਹ ਸੱਤੇ ਕੁਮਾਂ ਲੈ ਲੈ।" "ਮੱਲੋ-ਮੱਲੀ ਖੋਹ ਕੇ ਲੈ ਲਵਾਂ?" "ਹਾਂ ਹਾਂ, ਖੋਹ ਕੇ। ਪਰ ਜੱਟਾਂ ਵਾਂਗ ਖੋਹਣ ਦਾ ਯਤਨ ਨਾ ਕਰੀਂ, ਨਹੀਂ ਤਾਂ ਤੇਰੀ 10 ਕੁਮਾਂ ਵੀ ਚਲੀ ਜਾਊਗੀ। ਸ਼ਾਹੂਕਾਰਾਂ ਵਾਂਗ ਖੋਹਣ ਦਾ ਮਨ ਬਣਾ ਲੈ ਤੇ ਇੱਕ ਕੁਮਾਂ ਹਰ ਸਾਲ, ਸਮਝੇ?" "ਨਹੀਂ।" "ਚੰਗਾ, ਪਹਿਲਾਂ ਚੱਲ ਕੇ ਪੇਟ ਪੂਜਾ ਕਰਾ, ਫਿਰ ਸਮਝਾਵਾਂਗੇ।" ਤੇ ਪੇਟ ਪੂਜਾ ਕਰਕੇ ਧੰਨੇ ਸ਼ਾਹ ਨੇ ਮਿੱਤਰ ਨੂੰ ਸਭ ਕੁਝ ਸਮਝਾ ਦਿੱਤਾ।
ਲੈ, ਅੱਜ ਤੂੰ ਰੋਟੀਆਂ ਫੜਾ ਆ, ਬੀਬਾ ਪੁੱਤ, ਬਸੰਤ ਕੌਰ ਨੇ ਲੱਛੂ ਨੂੰ ਪਿਆਰ ਨਾਲ ਕਿਹਾ। ਭਲਕ ਤੋਂ ਡੁੱਡਾ ਆਪੇ ਲੈ ਜਾਇਆ ਕਰੇਗਾ। ਡੁੱਡਾ? ਇਹ ਰਾਹ ਵਿੱਚ ਈ ਨਾ ਸਮੇਟ ਜਾਇਆ ਕਰੂ ਸਾਰੀਆਂ? ਲੱਛੂ ਨੇ ਡੁੱਡੇ ਬਾਰੇ ਆਪਣਾ ਸ਼ੰਕਾ ਪ੍ਰਗਟ ਕਰਦਿਆਂ ਕਿਹਾ। ਮੇਰੇ ਕੋਲ ਆ ਵੇਖਾਂ ਲੋਢਾ ਵੇਲਾ, ਡੁੱਡੇ ਨੇ ਮੂਕੇ ਪੱਲੇ ਬੱਧੀਆਂ ਦੋ ਰੋਟੀਆਂ ਵਿਖਾਉਂਦਿਆਂ ਕਿਹਾ। ਮੈਂ ਕਿਉਂ ਖਾਵਾਂਗਾ? ਖੂਹ 'ਤੇ ਐਨੀਆਂ ਕਿਵੇਂ ਖਾ ਜਾਂਦਾ ਸੈਂ? ਲੱਛੂ ਦੀ ਨਜ਼ਰ ਵਿੱਚ ਅਜੇ ਵੀ ਉਹ ਪਿਛਲਾ ਡੁੱਡਾ ਖੜ੍ਹਾ ਸੀ, ਜਿਸ ਨੂੰ ਘਰ ਦੇ ਬਾਹਰ ਦੇ ਕਹਿੰਦੇ ਸਨ, ਚੱਲ ਗਿਆ ਏ। ਉਦੋਂ, ਉਦੋਂ, ਡੁੱਡੇ ਨੂੰ ਸ਼ਬਦ ਨਾ ਮਿਲੇ ਜਿਨ੍ਹਾਂ ਰਾਹੀਂ ਉਹ ਸਮਝਾ ਸਕਦਾ ਕਿ ਉਦੋਂ ਕੀ ਕਾਰਨ ਸੀ। ਹੁਣ ਨਹੀਂ ਖਾਂਦਾ, ਬਸੰਤ ਕੌਰ ਨੇ ਪੂਰੇ ਭਰੋਸੇ ਨਾਲ ਕਿਹਾ। ਘਰ ਘਰ ਦੇ ਟੁਕੜਿਆਂ ਨਾਲੋਂ ਇੱਕ ਘਰ ਦੀ ਰੋਟੀ ਵਿੱਚ ਸੰਤੋਖ ਹੁੰਦਾ ਏ। ਹੁਣ ਇਹ ਸਾਡਾ ਵਾਗੀ ਏ, ਘਰ ਦੇ ਬਾਕੀ ਜੀਆਂ ਨਾਲ ਰੱਜਵੀਂ ਰੋਟੀ ਮਿਲੇਗੀ, ਜਿੰਨੀ ਇਹ ਖਾ ਲਵੇ। ਮੈਂ ਰਾਤ ਨੂੰ ਘਰ ਆ ਕੇ ਖਾਵਾਂਗਾ, ਡੁੱਡੇ ਨੇ ਥੋੜ੍ਹਾ ਜਿਹਾ ਸਰੀਰ ਨੂੰ ਇਸ ਤਰ੍ਹਾਂ ਹਿਲਾ ਕੇ ਕਿਹਾ, ਜਿਵੇਂ ਕੋਈ ਹੰਭਲਾ ਮਾਰਨ ਲੱਗਾ ਕਰਦਾ ਹੈ। ਆਪਣੇ ਸ਼ਬਦਾਂ ਵਿੱਚ ਜ਼ੋਰ ਦੇਣ ਲੱਗਿਆਂ ਇਹ ਕਿਰਿਆ ਉਸ ਤੋਂ ਅਵੇਸਲੇ ਹੀ ਹੋ ਗਈ ਸੀ। ਮੌਤ ਪੈਣੇ ਨੂੰ ਰਾਤ ਦਾ ਫਿਕਰ ਹੁਣ ਤੋਂ ਹੀ ਪੈ ਗਿਆ ਏ, ਬਸੰਤ ਕੌਰ ਨੇ ਮੁਸਕੜੀਆਂ ਵਿੱਚ ਹੱਸਦਿਆਂ ਕਿਹਾ। ਸੂਬੇ ਹੋਰਾਂ ਦੇ ਨਾਲ ਰਾਤ ਨੂੰ ਵੀ ਰੱਜਵੀਆਂ ਮਿਲਣਗੀਆਂ, ਬੱਚੂ, ਇਸ ਗੱਲ ਦੀ ਚਿੰਤਾ ਨਾ ਕਰ। ਚੱਲ ਛੱਡ ਓਏ ਮਹੀਂ, ਤਿਆਰ ਹੋ ਜਾ, ਲੱਛੂ ਨੇ ਡੁੱਡੇ ਨੂੰ ਅਫ਼ਸਰੀ ਢੰਗ ਨਾਲ ਹੁਕਮ ਕੀਤਾ। ਮੈਂ ਤਿਆਰ ਆਂ, ਡੁੱਡਾ ਮਹੀਂ ਦੇ ਰੱਸੇ ਲਾਹੁਣ ਲੱਗ ਪਿਆ। ਮੋਢੇ ਵਾਲੇ ਪਟਕੇ ਦਾ ਲੱਛੂ ਨੇ ਇੰਨੂੰ ਬਣਾ ਕੇ ਸਿਰ 'ਤੇ ਧਰ ਲਿਆ, ਉਹਦੇ ਉੱਤੇ ਲੱਸੀ ਦਾ ਭਰਿਆ ਮੱਗਾ ਟਿਕਾ ਲਿਆ। ਬਸੰਤ ਕੌਰ ਨੇ ਸਿਲਵਰ ਦੇ ਕੌਲੇ ਵਿੱਚ ਦੋ ਹਾਲੀਆਂ ਜੋਗੀ ਦਾਲ ਤੇ ਰੋਟੀਆਂ ਪੋਣੇ ਵਿੱਚ ਬੰਨ੍ਹ ਕੇ ਲੱਛੂ ਦੇ ਹੱਥ ਫੜਾ ਦਿੱਤੀਆਂ। ਲੱਛੂ ਨੇ ਰੋਟੀਆਂ ਲੱਸੀ ਵਾਲੇ ਮੱਗੇ ਉੱਤੇ ਟਿਕਾ ਲਈਆਂ। ਇਸ ਤਰ੍ਹਾਂ ਉਹਦੇ ਦੋਵੇਂ ਹੱਥ ਵਿਹਲੇ ਹੋ ਗਏ। ਛੰਭ ਵਾਲੇ ਖੇਤ ਵਗਦੇ ਈ ਹਲ ਤੇ ਸੂਬੇ ਨੂੰ ਆਖੀਂ ਟਿੰਡੇ ਵੇਖ ਕੇ ਲਈ ਆਵੇ, ਬਸੰਤ ਕੌਰ ਨੇ ਇੱਕ ਹੋਰ ਹੁਕਮ ਸੁਣਾ ਦਿੱਤਾ। ਚੱਲ ਓਏ ਡੁੱਡੇ ਦਿਆ ਪੁੱਤਰਾ, ਲੱਛੂ ਨੇ ਆਪ ਤੋਂ ਛੋਟੇ ਉੱਤੇ ਹੁਕਮ ਚਲਾਉਂਦਿਆਂ ਕਿਹਾ। ਵੇ, ਇਹ ਮੰਗਲ ਦਾ ਪੁੱਤਰ ਏ ਕਿ? ਬਸੰਤ ਕੌਰ ਨੇ ਮੁੰਡਿਆਂ ਦੇ ਹਾਸੇ ਠੱਠੇ ਵਿੱਚ ਰਸ ਲੈਂਦਿਆਂ ਕਿਹਾ। ਚਾਚੀ, ਇਹ ਪੁੱਤਰ ਏ ਭਾਗੋ ਦਾ, ਜਿਹੜੀ ਸਾਰੇ ਵਿਹੜੇ ਦੀ ਮਸ਼ਰੇਟਣੀ ਏ, ਲੱਛੂ ਨੇ ਮੈਜਿਸਟਰੇਟ ਸ਼ਬਦ ਨੂੰ ਵਿਗਾੜ ਕੇ ਇੱਕ ਹੋਰ ਹੀ ਰੂਪ ਦੇ ਦਿੱਤਾ। ਮੰਗਲ ਕੀ ਲੱਗਦਾ ਏ ਇਹਦਾ? ਕਿਉਂ ਏ ਡੁੱਡੇ ਦਿਆ ਪੁੱਤਰਾ, ਠੀਕ ਏ? ਹਾਹੋ, ਡੁੱਡੇ ਨੇ ਬਿਨਾਂ ਸੋਚੇ ਸਮਝੇ ਹਰ ਗੱਲ ਦੀ ਹਾਮੀ ਭਰ ਦਿੱਤੀ। ਇੰਨਾ ਉਹ ਸਮਝਦਾ ਸੀ ਕਿ ਆਪ ਤੋਂ ਤਕੜੇ ਨਾਲ ਸਵਾਲ ਜਵਾਬ ਕਰਨ ਦਾ ਸੌਦਾ ਮਹਿੰਗਾ ਪੈਂਦਾ ਹੈ। ਡੁੱਡੇ ਨੇ ਮਹੀਂ ਅੱਗੇ ਲਾ ਲਈਆਂ। ਮਗਰ ਮਗਰ ਲੱਛੂ ਤੇ ਡੁੱਡਾ ਗੱਲਾਂ ਬਾਤਾਂ ਕਰਦੇ ਲੱਗ ਤੁਰੇ। ਅੱਛਾ, ਤੂੰ ਰੋਟੀ ਖਾ ਲਈ ਏ? ਲੱਛੂ ਨੇ ਐਵੇਂ ਗੱਲ ਤੋਰਨ ਵਾਸਤੇ ਸਵਾਲ ਕੀਤਾ। ਹਾਹੋ, ਤਿੰਨ ਰੋਟੀਆਂ, ਡੁੱਡੇ ਨੇ ਅੱਗੋਂ ਛਤਰੇ ਵਾਂਗ ਸਿਰ ਮਾਰਦਿਆਂ ਉੱਤਰ ਦਿੱਤਾ। ਤਿੰਨ ਨਾਲ ਰੱਜ ਗਿਆ ਸੈਂ? ਹਾਹੋ, ਤੇ ਦੋ ਵੇਖਾਂ ਲੋਢੇ ਵੇਲੇ ਵਾਸਤੇ? ਡੁੱਡੇ ਨੇ ਇੱਕ ਵਾਰ ਮੂਕੇ ਪੱਲੇ ਬੱਧੀਆਂ ਰੋਟੀਆਂ ਵੱਲ ਵੇਖਿਆ। ਇਹ ਕਦੋਂ ਖਾਣੀਆਂ ਈ? ਜਦੋਂ ਭੁੱਖ ਲੱਗੇਗੀ, ਜਦੋਂ ਜੀਅ ਕਰੇਗਾ। ਅੱਜ ਡੁੱਡੇ ਨੂੰ ਇਹ ਚਿੰਤਾ ਨਹੀਂ ਸੀ ਕਿ ਲੋੜ ਪਈ ਤੇ ਸ਼ਾਇਦ ਉਸ ਨੂੰ ਰੋਟੀ ਨਾ ਮਿਲੇ। ਅੱਜ ਉਹ ਭੁੱਖ ਲੱਗਣ ਦੇ ਸਮੇਂ ਦੀ ਉਡੀਕ ਕਰ ਸਕਦਾ ਸੀ।
ਵੇਖ ਓਏ ਹਰਾਮੀਆ, ਚਾਚੀ ਬਸੰਤ ਕੌਰ ਬੜੇ ਚੰਗੇ ਸੁਭਾਅ ਵਾਲੀ ਏ। ਉਹ ਤੈਨੂੰ ਰੋਟੀਓਂ ਭੁੱਖਾ ਨਹੀਂ ਰਹਿਣ ਦਿੰਦੀ, ਮਹੀਂ ਧਿਆਨ ਨਾਲ ਚਾਰਿਆ ਕਰੀਂ। ਪਿਛਲੇ ਗਾਲ੍ਹੜ ਵਾਂਗ ਬਿਨਾਂ ਕਿਸੇ ਗੱਲ ਦੇ ਈ ਨਾ ਨੱਸ ਜਾਈਂ। ਉਹਨੇ ਤਾਂ ਉਹ ਗੱਲ ਕੀਤੀ ਏ ਅਖੇ ਕੁੱਤੇ ਨੂੰ ਖੀਰ ਨਹੀਂ ਪਚਦੀ, ਲੱਛੂ ਨੇ ਬਜ਼ੁਰਗਾਂ ਵਾਂਗ ਨਸੀਹਤ ਕਰਦਿਆਂ ਕਿਹਾ। ਉਹ ਡੁੱਡੇ ਨਾਲੋਂ 6-7 ਸਾਲ ਵੱਡਾ ਸੀ। ਮੈਂ ਨਹੀਂ ਨੱਸਦਾ, ਡੁੱਡੇ ਨੇ ਪੂਰੀ ਦ੍ਰਿੜ੍ਹਤਾ ਨਾਲ ਕਿਹਾ। ਉਹ ਗਾਲ੍ਹੜ ਸੀ ਈ ਹਰਾਮੀ ਕੰਮਚੋਰ। ਲੱਖਾ ਸਿੰਘ ਦੇ ਪਿਛਲੇ ਬਾਗੀ ਦਾ ਨਾਮ ਮਾਪਿਆਂ ਛੈਣੂ ਰੱਖਿਆ ਸੀ, ਪਰ ਜਾਣੂ ਲੋਕ ਸਭ ਉਹਨੂੰ ਗਾਲ੍ਹੜ ਕਹਿੰਦੇ ਸਨ। ਦਰੱਖਤਾਂ ਦੀਆਂ ਚੋਟੀਆਂ 'ਤੇ ਚੜ੍ਹ ਕੇ ਕਾਵਾਂ ਇੱਲਾਂ ਦੇ ਆਂਡੇ ਭੰਨਣੇ ਤੇ ਆਲ੍ਹਣੇ ਲਾਹੁਣੇ ਉਹਦਾ ਦਿਲ ਪਰਚਾਵਾ ਸੀ। ਇਸੇ ਗੁਣ ਦਾ ਸਦਕਾ ਉਹਨੂੰ ਲੋਕਾਂ ਵੱਲੋਂ ਗਾਲ੍ਹੜ ਦਾ ਖ਼ਿਤਾਬ ਮਿਲ ਗਿਆ ਸੀ, ਜਿਹਨੇ ਪੂਰੀ ਤਰ੍ਹਾਂ ਉਹਦੇ ਨਾਂ ਦੀ ਥਾਂ ਲੈ ਲਈ ਸੀ। ਹੋਹੇ ਹੋਹੇ, ਕਿੱਧਰ ਚੱਲੀ ਏਂ? ਬੂਰੀ ਮੈਂਹ ਰਾਹੋਂ ਨਿਕਲ ਕੇ ਸੱਜੇ ਹੱਥ ਨੂੰ ਵੱਟ-ਵੱਟ ਤੁਰ ਪਈ। ਡੁੱਡੇ ਨੇ ਭੱਜ ਕੇ ਮੋੜ ਲਈ। "ਭਈ ਹੈਗਾ ਤਾਂ ਬੜਾ ਛੋਹਲਾ ਏਂ ਤੂੰ," ਲੱਛੂ ਨੇ ਡੁੱਡੇ ਦੀ ਤਾਰੀਫ਼ ਕਰਦਿਆਂ ਕਿਹਾ। "ਚਾਚਾ ਆਂਹਦਾ ਸੀ ਕਿਸੇ ਦੀ ਪੈਲੀ 'ਚ ਨਾ ਪੈਣ ਦੇਈਂ।" ਡੁੱਡੇ ਨੂੰ ਆਪਣੇ ਸਰਦਾਰ ਦਾ ਹੁਕਮ ਯਾਦ ਸੀ। "ਹੱਛਾ, ਇੱਧਰ ਵੇਖ ਖੱਬੇ ਹੱਥ, ਇਹ ਸਰਦਾਰ ਦੀ ਬਰਾਨੀ ਪੈਲੀ ਊ, ਉਹਨਾਂ ਬੂਝਿਆਂ ਤੱਕ। ਚੇਤੇ ਰੱਖੀਂ।" ਲੱਛੂ ਰਾਹ ਵਿਚਲੇ ਖੇਤ ਬਾਰੇ ਵੀ ਸਮਝਾ ਦੇਣਾ ਚਾਹੁੰਦਾ ਸੀ ਤਾਂ ਕਿ ਡੁੱਡੇ ਨੂੰ ਪੂਰੀ ਜਾਣਕਾਰੀ ਹੋ ਜਾਏ। "ਮੈਨੂੰ ਪਤਾ ਏ," ਡੁੱਡੇ ਨੇ ਸਿਰ ਹਿਲਾ ਕੇ ਕਿਹਾ। "ਤੈਨੂੰ ਕਿਵੇਂ ਪਤਾ ਏ ਓਏ?" "ਤੂੰ ਜੋ ਦੱਸਦਾ ਏਂ।" "ਹੱਛਾ, ਦੱਸਦਾ ਮੈਂ ਹੁਣ ਆਂ ਤੇ ਤੈਨੂੰ ਅੱਗੇ ਈ ਪਤਾ ਏ। ਡੁੱਡੇ ਦਿਆ ਪੁੱਤਰਾ, ਹੈਗਾ ਤਾਂ ਬੜਾ ਚਲਾਕ ਏਂ।" "ਹਾਹੋ।" ਇਹ ਛੋਟਾ ਜਿਹਾ ਉੱਤਰ ਹੁੰਗਾਰੇ ਵਜੋਂ ਡੁੱਡੇ ਦੀ ਜ਼ੁਬਾਨ 'ਤੇ ਚੜ੍ਹਿਆ ਹੋਇਆ ਸੀ। "ਤੇ ਛੰਭ ਦਾ ਵੀ ਪਤਾ ਈ?" "ਹਾਹੋ।" ਡੁੱਡੇ ਦਾ ਫਿਰ ਵੀ ਓਹਾ ਜਵਾਬ ਸੀ। "ਉਹ ਕਿਵੇਂ?" "ਗਾਲ੍ਹੜ ਹੋਰਾਂ ਨਾਲ ਮੈਂ ਉੱਥੇ ਮਲ੍ਹਿਆਂ ਦੇ ਬੇਰ ਖਾਣ ਜਾਂਦਾ ਹੁੰਦਾ ਸਾਂ। ਇੱਕ ਦਿਨ ਮੈਨੂੰ ਉਹਨਾਂ ਛੰਭ ਵਿੱਚ ਗੋਤੇ ਦਿੱਤੇ ਸਨ।" "ਫਿਰ ਤੂੰ ਮਰਿਓ ਨਾ?" "ਨਹੀਂ, ਵੇਖ ਲੈ ਭਾਵੇਂ।" ਡੁੱਡੇ ਨੇ ਲੱਛੂ ਦਾ ਭੁਲੇਖਾ ਦੂਰ ਕਰਨ ਵਾਸਤੇ ਉਹਨੂੰ ਆਪਣੇ ਵੱਲ ਧਿਆਨ ਦੁਆਉਂਦਿਆਂ ਕਿਹਾ। "ਆਹੋ ਈ ਓਏ, ਤੂੰ ਤਾਂ ਸੱਚਮੁੱਚ ਜਿਉਂਦਾ ਏਂ," ਲੱਛੂ ਨੇ ਬਣਾਉਟੀ ਹੈਰਾਨੀ ਪ੍ਰਗਟ ਕਰਦਿਆਂ ਕਿਹਾ। "ਪਰ ਜਿੱਦਣ ਸੂਬੇ ਹੋਰਾਂ ਗੋਤੇ ਦਿੱਤੇ, ਓਦਣ ਨਹੀਂ ਬਚਦਾ।" "ਛੰਭ ਬਹੁਤ ਡੂੰਘਾ ਏ?" ਡੁੱਡੇ ਦੀ ਪੁੱਛ ਵਿੱਚ ਕੁਝ ਚਿੰਤਾ ਲੁਕੀ ਹੋਈ ਸੀ। "ਤੇਰੇ ਡੁੱਬਣ ਜੋਗਾ ਹੈਗਾ ਏ," ਲੱਛੂ ਨੇ ਖੱਬੇ ਹੱਥ ਨਾਲ ਡੁੱਡੇ ਦਾ ਕੰਨ ਮਰੋੜਦਿਆਂ ਕਿਹਾ। ਪਿੰਡ ਵਰਨ ਤੋਂ ਪੌਣਾ ਕੁ ਮੀਲ ਦੂਰ ਲਹਿੰਦੇ ਤੋਂ ਥੋੜ੍ਹਾ ਜਿਹਾ ਦੱਖਣ ਵੱਲ ਇੱਕ ਪੁਰਾਣਾ ਛੱਪੜ ਸੀ। ਕਦੇ ਉਹ 10-12 ਏਕੜ ਥਾਂ ਘੇਰਦਾ ਸੀ। ਉਦਾਲੇ ਦੀਆਂ ਉੱਚੀਆਂ ਰੱਕੜਾਂ ਤੋਂ ਮੀਂਹ ਦਾ ਪਾਣੀ ਰੁੜ੍ਹ ਕੇ ਉਹਦੇ ਵਿੱਚ ਆ ਇਕੱਠਾ ਹੁੰਦਾ ਸੀ। ਉਹਨੂੰ ਲੋਕ ਛੰਭ ਕਹਿੰਦੇ ਸਨ। ਜੰਗਲੀ ਜਾਨਵਰਾਂ ਦੀ ਲੋੜ ਪੂਰੀ ਕਰਨ ਜੋਗਾ ਪਾਣੀ ਉਸ ਵਿੱਚ 12 ਮਹੀਨੇ ਥੋੜ੍ਹਾ ਬਹੁਤਾ ਜਮ੍ਹਾਂ ਰਹਿੰਦਾ ਸੀ। ਬਗਲੇ, ਮੱਘ, ਮੁਰਗਾਬੀਆਂ ਆਦਿ ਪਾਣੀ ਦੇ ਜਾਨਵਰ ਉਸ ਉੱਤੇ ਹਰ ਵੇਲੇ ਰੌਣਕ ਲਾਈ ਰੱਖਦੇ ਸਨ। ਪਰ ਜਦ ਤੋਂ ਇਸ ਇਲਾਕੇ ਵਿੱਚ ਨਹਿਰ ਦਾ ਪਾਣੀ ਪੈਣ ਲੱਗ ਪਿਆ, ਛੰਭ ਦਾ ਆਕਾਰ ਸੁੰਗੜਨਾ ਸ਼ੁਰੂ ਹੋ ਗਿਆ। ਆਲੇ-ਦੁਆਲੇ ਦੀਆਂ ਰੱਕੜਾਂ ਪੁੱਟ-ਪੁੱਟ ਕੇ ਉੱਦਮ ਵਾਲੇ ਜ਼ਿਮੀਂਦਾਰਾਂ ਨੇ ਉਹਨੂੰ ਪੂਰਨਾ ਸ਼ੁਰੂ ਕਰ ਦਿੱਤਾ। ਹਿੰਮਤ ਵਾਲਿਆਂ ਨੇ ਉਸ ਦੇ ਚੁਫੇਰੇ ਹੀ ਛੋਟੇ-ਛੋਟੇ ਕਿਆਰੇ ਬਣਾ ਲਏ। ਬਿਲਕੁਲ ਪਹਾੜੀ ਦੀ ਢਲਵਾਨ ਉੱਤੇ ਪੱਧਰੀਆਂ ਕੀਤੀਆਂ ਪੈਲੀਆਂ ਵਾਂਗ ਇੱਕ ਤੋਂ ਦੂਸਰਾ ਨੀਵਾਂ ਤੇ ਤੀਸਰਾ ਉਸ ਤੋਂ ਨੀਵਾਂ। ਸਰਦਾਰ ਲੱਖਾ ਸਿੰਘ ਦੇ ਵੇਲੇ ਵਿਚਕਾਰ 2 ਕੁ ਏਕੜ ਹੀ ਛੱਪੜ ਰਹਿ ਗਿਆ ਸੀ, ਜੋ ਬਹੁਤ ਨੀਵਾਂ ਸੀ। ਉਸ ਦੇ ਕੁਝ ਹਿੱਸੇ ਵਿੱਚ 12 ਮਹੀਨੇ ਥੋੜ੍ਹਾ ਬਹੁਤਾ ਪਾਣੀ ਖੜ੍ਹਾ ਰਹਿੰਦਾ ਸੀ। ਚੁਫੇਰੇ ਕੰਢਿਆਂ ਉੱਤੇ ਮਲ੍ਹੇ, ਕਰੀਰ ਤੇ ਵਿਰਲੇ-ਵਿਰਲੇ ਛਿਛਰੇ ਦੇ ਰੁੱਖ ਖੜ੍ਹੇ ਸਨ। ਦਿਨੋਂ-ਦਿਨ ਉਹ ਹੋਰ ਵਿਰਲੇ ਹੁੰਦੇ ਜਾ ਰਹੇ ਸਨ। ਮਲ੍ਹਾ ਤੇ ਕਰੀਰ ਜ਼ਿਮੀਂਦਾਰ ਖੇਤਾਂ ਨੂੰ ਵਾੜ ਕਰਨ ਵਾਸਤੇ ਵੱਢ ਲੈਂਦੇ ਸਨ ਤੇ ਛਿਛਰਾ ਗਰੀਬ ਲੋਕ ਬਾਲਣ ਵਾਸਤੇ। ਨਵੇਂ ਫੁੱਟਣ ਵਾਲੇ ਦਰੱਖਤਾਂ ਨੂੰ ਚਰਨ ਵਾਲਾ ਮਾਲ ਖਹਿ-ਖਹਿ ਕੇ ਭੰਨ ਛੱਡਦਾ ਸੀ। ਉਸ ਥਾਂ ਉੱਤੇ ਪਹਿਲਾਂ ਵਰਗਾ ਜੋਬਨ ਨਹੀਂ ਸੀ ਰਿਹਾ, ਪਰ ਕਹਿੰਦੇ ਉਸ ਨੂੰ ਅਜੇ ਵੀ ਛੰਭ ਹੀ ਸਨ। ਜਿਹੜੇ ਨਾਂ ਇੱਕ ਵਾਰ ਲੋਕਾਂ ਦੀ ਜ਼ੁਬਾਨ ਉੱਤੇ ਚੜ੍ਹ ਜਾਣ, ਉਹ ਛੇਤੀ ਬਦਲੇ ਨਹੀਂ ਜਾ ਸਕਦੇ। "ਲੈ, ਔ ਵਗਦੇ ਈ ਸਰਦਾਰਾਂ ਦੇ ਹਲ।" ਲੱਛੂ ਨੇ ਉਂਗਲ ਦੇ ਇਸ਼ਾਰੇ ਨਾਲ ਦੱਸਿਆ। "ਇੱਥੇ ਰੋਟੀ ਲੈ ਕੇ ਆਉਣਾ ਈ ਤੂੰ ਭਲਕੇ।" "ਮੈਂ ਲੈ ਆਵਾਂਗਾ।" ਡੁੱਡਾ ਕਿਸੇ ਕੰਮੋਂ ਵੀ ਨਾਂਹ ਕਰਨੀ ਨਹੀਂ ਸੀ ਚਾਹੁੰਦਾ। ਉਹ ਸਾਬਤ ਕਰ ਦੇਣਾ ਚਾਹੁੰਦਾ ਸੀ ਕਿ ਅੱਜ ਤੱਕ ਕਿਸੇ ਨੇ ਉਸ ਤੋਂ ਕੰਮ ਲੈਣ ਦਾ ਯਤਨ ਹੀ ਨਹੀਂ ਕੀਤਾ। ਸੂਬਾ ਤੇ ਕੱਥੂ ਚਰ੍ਹੀ ਦੇ ਵੱਢ ਵਿੱਚ ਹਲ ਵਾਹ ਰਹੇ ਸਨ। ਚਰ੍ਹੀ ਅਗੇਤਰੀ ਤੇ ਸਮੇਂ ਤੋਂ ਪਹਿਲਾਂ ਹੀ ਵੱਢੀ ਗਈ ਸੀ, ਇਸ ਵਾਸਤੇ ਸਾਰੇ ਵੱਢ ਵਿੱਚ ਫੋਟ ਫੁੱਟ ਕੇ ਧਰਤੀ ਨੂੰ ਕੱਜੀ ਖੜ੍ਹੀ ਸੀ। ਡੁੱਡੇ ਨੇ ਲਿਆ ਕੇ ਮਹੀਂ ਉਹਦੇ ਵਿੱਚ ਛੱਡ ਦਿੱਤੀ। ਉਹ ਸਮਝਦਾ ਸੀ ਕਿ ਜਿਸ ਹਰਿਆਵਲ ਨੇ ਥੋੜ੍ਹੇ ਸਮੇਂ ਤੱਕ ਮਿੱਟੀ ਥੱਲੇ ਦੱਬ ਜਾਣਾ ਹੈ, ਉਹ ਮਹੀਂ ਖਾ ਲੈਣ ਤਾਂ ਚੰਗਾ ਹੈ। "ਫੋਟ ਵਿੱਚੋਂ ਮੋੜ ਓਏ ਭਾਗੋ ਦਿਆ ਹਰਾਮੀਆ, ਨਿਰਣੇ ਕਾਲਜੇ ਕਿਸੇ ਪਸ਼ੂ ਨੂੰ ਲੜ ਗਈ ਤਾਂ ਵਖ਼ਤ ਪਾਵੇਂਗਾ।" ਸੂਬੇ ਨੇ ਬੜੀ ਖਰਵੀਂ ਸੁਰ ਵਿੱਚ ਝਿੜਕਦਿਆਂ ਕਿਹਾ। "ਓਧਰ ਛੰਭ ਵੱਲ ਲੈ ਜਾ ਨੇ।" ਡੁੱਡੇ ਨੂੰ ਆਪਣੀ ਭੁੱਲ ਦਾ ਪਤਾ ਲੱਗਾ ਤਾਂ ਉਹਨੇ ਭੱਜ ਕੇ ਮਹੀਂ ਮੋੜ ਲਈਆਂ। ਛੰਭ ਦੇ ਕੰਢੇ ਨਾਲ ਵਿਹਲੀਆਂ ਪੈਲੀਆਂ ਵੱਲ ਮਹੀਂ ਹਿੱਕ ਕੇ ਉਹ ਵੱਟ ਉੱਤੇ ਖੜ੍ਹੀ ਟਾਹਲੀ ਦੀ ਛਾਵੇਂ ਆ ਖਲੋਤਾ, ਜਿੱਥੇ ਰੋਟੀਆਂ ਰੱਖੀ ਲੱਛੂ ਹਾਲੀਆਂ ਦੀ ਉਡੀਕ ਕਰ ਰਿਹਾ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।